ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਮੈਂ ਹਰ ਹਰ ਨਾਮ ਧਰ ਸੋਈ, ਜੋ ਭਾਵੈ ਤਿਉ ਰਾਖ ਮੇਰੇ ਸਾਹਿਬ, ਮੈਂ ਤੁਝ ਬਿਨ ਅਵਰ ਨ ਕੋਈ। ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਸਾਧ ਸੰਗਤ ਜੀ, ਚਵਰ ਛਤਰ ਦੇ ਮਾਲਕ, ਨਾਮ ਬਾਣੀ ਕੇ ਮੋਹਿਤ, ਕਲਯੁਗ ਕੇ ਜਹਾਜ਼, ਅੰਮ੍ਰਿਤ ਕੇ ਸੋਮੇ, ਸ਼ਾਂਤੀ ਦੇ ਪੁੰਜ, ਨਿਮਰਤਾ ਦੇ ਸਾਗਰ, ਧੰਨ ਧੰਨ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਗੋਦ ਦੇ ਸੁਭਾਇਮਾਨ ਸਾਧ ਸੰਗਤ ਜੀਓ, ਆਓ ਸਾਰੇ ਹੀ ਆਪਾਂ, ਜਿੱਥੇ ਆਪਾਂ ਆਪਣੇ ਨੇਤਰਾਂ ਨੂੰ ਸਤਿਗੁਰਾਂ ਦੇ ਦਰਸ਼ਨ ਕਰਕੇ ਪਵਿੱਤਰ ਕੀਤਾ ਹੈ, ਰਸਨਾ ਨੂੰ ਵੀ ਕਰੀਏ, ਕੋਈ ਰਸਨਾ ਵਾਂਝੀ ਨਾ ਰਹੇ ਜੀ। ਗੱਜ ਕੇ ਆਖਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਪ੍ਰਕਾਸ਼ ਦਿਹਾੜੇ ਦੀ ਅਤੇ ਨਵੀਂ ਬਣੀ ਹੋਈ ਇਮਾਰਤ ਦੀ ਸਮੂਹ ਨਗਰ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਧੰਨ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਉਸਤਤ ਕਰਨ ਦਾ 5 ਕੁ ਮਿੰਟ ਦਾ ਸਮਾਂ ਪ੍ਰਾਪਤ ਹੋਇਆ ਹੈ, ਜਿੱਥੇ ਸਤਿਕਾਰਯੋਗ ਭਾਈ ਸੁਖਵਿੰਦਰ ਸਿੰਘ ਜੀ ਐਮਏ ਬੈਠੇ ਨੇ। ਇੱਕ ਇਹ ਗੱਲ ਕਹਿ ਲਈਏ ਕਿ ਸੂਰਜ ਦੇ ਸਾਹਮਣੇ ਇੱਕ ਤਾਰਾ ਕਿੰਨਾ ਕੁ ਚਮਕਦਾ ਹੈ। ਸਤਿਗੁਰਾਂ ਦੀ ਕਿਰਪਾ ਇਹਨਾਂ ਤੇ, ਜੋ ਕਿ ਆਪਣੇ ਨਗਰ 'ਚ ਸੇਵਾ ਵੀ ਪ੍ਰਚਾਰਕ ਦੀ ਨਿਭਾ ਰਹੇ ਨੇ, ਜਿੱਥੇ ਅੰਮ੍ਰਿਤ ਸੰਚਾਰ ਉੱਥੇ ਵੀ ਹਾਜ਼ਰੀ ਭਰਦੇ ਨੇ, ਜਿੱਥੇ ਹੁਕਮਾਂ ਲਾਉਂਦੀਆਂ ਨੇ ਸੰਗਤਾਂ ਇਹਨਾਂ ਨੂੰ ਆਪਣੇ ਜਥੇ ਨੂੰ ਭੇਜਦੀਆਂ ਨੇ। ਬੜਾ ਇਹਨਾਂ ਦੇ ਅੰਦਰ ਨਿਮਰਤਾ, ਪਿਆਰ, ਸਤਿਕਾਰ ਗੁਰੂ ਪ੍ਰਤੀ, ਸੰਗਤਾਂ ਦੇ ਪ੍ਰਤੀ। ਤੇ ਆਓ ਹੁਣ ਆਪਾਂ 5 ਕੁ ਮਿੰਟ ਦਾ ਸਮਾਂ, ਜਿਹਦੇ ਵਿੱਚ ਆਪਾਂ ਗੁਰੂ ਸਾਹਿਬ ਜੀ ਦੀ ਉਸਤਤ ਕਰ ਲਈਏ, ਸਮਾਂ ਤੇ ਸਮਾਪਤੀ ਆ। ਇਹਦੇ ਵਿੱਚ ਹੀ ਫਤਿਹ ਆਰੰਭਤਾ ਦੀ ਤੇ ਸਮਾਪਤੀ ਦੀ ਹੈ ਕਿ ਧੰਨ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਦੋਂ ਸੰਪੂਰਨਤਾ ਹੁੰਦੀ ਹੈ ਤੇ ਫਿਰ ਇੱਥੇ ਵਿਚਾਰ ਬਣ ਗਈ ਵੀ ਜਿਹੜੇ ਇਹ ਮਹਾਨ ਕਾਰਜ ਜਿਹੜਾ ਆਰੰਭ ਕੀਤਾ ਸੀ, ਇਹਨਾਂ ਦਾ ਜਿਹੜਾ ਅਸਥਾਨ ਕਿਹੜਾ ਹੈ? ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕੁਝ ਸਮੇਂ ਵਾਸਤੇ ਆਪਣੇ ਨੇਤਰਾਂ ਨੂੰ ਬੰਦ ਕਰਕੇ ਜਿਸ ਸਥਾਨ ਤੇ ਆਪ ਸੁਭਾਇਮਾਨ ਹੁੰਦੇ ਸਨ ਸਤਿਗੁਰੂ, ਆਪਣਾ ਆਸਣ ਵੇਖੋ, ਅੱਜ ਵੀ ਅਸੀਂ ਆਪਣੇ ਘਰਾਂ ਦੇ ਵਿੱਚ ਅਖੰਡ ਪਾਠ ਸਾਹਿਬ ਰੱਖੀਦੇ ਨੇ, ਸੁਖਮਨੀ ਸਾਹਿਬ ਜਾਪ ਹੁੰਦੇ ਨੇ, ਸਹਿਜ ਪਾਠ ਹੁੰਦੇ ਨੇ। ਬੇਨਤੀ ਵਾਰ-ਵਾਰ ਕਰਨੀ ਪੈਂਦੀ, ਕੋਈ ਮੰਜੀ ਤੇ ਸਾਹਮਣੇ ਨਾ ਹੋਵੇ, ਕੁਰਸੀ ਤੇ ਨਾ ਕੋਈ ਹੋਵੇ, ਪਰ ਇਹ ਆਪਾਂ ਨੂੰ ਸਿੱਖਿਆ ਲੈਣੀ ਚਾਹੀਦੀ ਗੁਰੂ ਘਰ ਚੋਂ ਆਣ ਕੇ। ਗੁਰੂ ਦੁਆਰੇ ਹੋਏ ਤਾਂ ਸੋਝੀ ਪਾਇਸੀ। ਗੁਰੂ ਪਿਆਰਿਓ, ਆਪਾਂ ਨੂੰ ਇਹ ਸੋਝੀ ਮਿਲਦੀ ਗੁਰੂ ਘਰੋਂ ਆਣ ਕੇ। ਪਰ ਜੇ ਆਪਾਂ ਇੱਥੋਂ ਹੀ ਵਾਂਝੇ ਚਲੇ ਗਏ, ਫਿਰ ਗੁਰਪੁਰਬ ਤੇ ਆਏ ਜਾਂ ਆਪਾਂ ਪ੍ਰਕਾਸ਼ ਦਿਹਾੜੇ ਗੁਰਤਾ ਗੱਦੀ ਜੋਤੀ ਜੋਤ ਮਨਾਇਆ, ਕੋਈ ਸਾਨੂੰ ਮਾਇਨੇ ਨਹੀਂ ਰੱਖਦਾ। ਅਸੀਂ ਜਦੋਂ ਵੀ ਗੁਰੂ ਘਰ ਦੇ ਵਿੱਚ ਆਉਣਾ ਤੋਂ ਸਿੱਖਿਆ ਕੁਛ ਨਾ ਕੁਛ ਲੈ ਕੇ ਜਾਣੀ, ਕਹਿਣ ਦੀ ਲੋੜ ਨਾ ਪਵੇ, ਸਤਿਗੁਰ ਦੀ ਦਿੱਤੀ ਹੋਈ ਹਦਾਇਤ ਦੇ ਅਨੁਸਾਰ ਆਪਾਂ ਚੱਲੀਏ। ਤੇ ਸਤਿਗੁਰੂ ਨੇ ਆਪਣੇ ਆਸਣ ਜਿਹੜੇ ਸੀ ਥੱਲੇ ਲਾਉਣੇ ਕੀਤੇ ਸੀ ਤੇ ਸਤਿਗੁਰਾਂ ਦੇ ਉੱਪਰ ਲਾਉਣੇ ਕੀਤੇ ਨੇ। ਤੇ ਉੱਥੇ ਜਦੋਂ ਸਤਿਗੁਰਾਂ ਦੇ ਬਾਬਾ ਜੀ ਨੇ ਹੁਕਮ ਕੀਤਾ ਹੈ, ਮਹਾਰਾਜ ਇਹਨਾਂ ਦੀ ਸੇਵਾ ਹੁਣ ਹੋਈ ਤੇ ਅੰਮ੍ਰਿਤ ਵੇਲੇ ਜੋ ਪ੍ਰਕਾਸ਼ ਕਰਨਾ ਤੇ ਉਦੋਂ ਸੇਵਾ ਨਿਭਾਉਣੀ ਆਪਾਂ, ਕਿਉਂਕਿ ਆਪਾਂ ਕੁਛ ਕੁਛ ਗੱਲਾਂ ਵਿੱਚੋਂ ਕਹਿਣੀਆਂ ਨੇ। ਸਤਿਕਾਰਯੋਗ ਭਾਈ ਸਾਹਿਬ ਬੈਠੇ ਨੇ, ਵਿਸਥਾਰ ਦੇ ਨਾਲ ਇਹਨਾਂ ਦਾ ਸਮਾਂ ਹੈ। ਤੇ ਸਤਿਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਬਾਬਾ ਬੁੱਢਾ ਜੀ ਨੂੰ ਬੇਨਤੀ ਕਰਦੇ ਨੇ, ਕਹਿੰਦੇ ਬਾਬਾ ਬੁੱਢਾ ਖੋਲੋ ਗ੍ਰੰਥ, ਲੇਹੁ ਆਵਾਜ਼, ਸੁਣੇ ਸਭ ਪੰਥ। ਜਦੋਂ ਇਹ ਕਿਉਂਕਿ ਸਭ ਪੰਥ ਦਾ ਇੱਥੇ ਗੁਰੂ ਸਾਹਿਬ ਨੇ ਸਾਂਝੀ ਖਾਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਜਦੋਂ ਵੀ ਇਸ ਘਰ ਤੋਂ ਆਵਾਜ਼ ਆਈ ਹੈ, ਕਿਸੇ ਇਕੱਲੇ ਮਨੁੱਖ ਨੂੰ ਆਵਾਜ਼ ਨਹੀਂ ਮਾਰੀ। ਤੀਸਰੇ ਪਾਤਸ਼ਾਹ ਨੇ ਗੁਰੂ ਨੇ ਕਿਰਪਾ ਕੀਤੀ ਹੈ, ਕਹਿੰਦੇ ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਮਤਲਬ ਕਿ ਇੱਕ ਬੰਦੇ ਨੂੰ ਨਹੀਂ ਕਿਹਾ, ਬਹੁ ਬਚਨਾਂ ਦੇ ਵਿੱਚ ਕਿਹਾ ਕਿ ਜਿੰਨੀ ਆਪਾਂ ਸੰਗਤ ਬੈਠੇ ਆ, ਰਲ ਮਿਲ ਕੇ ਉਸ ਅਕਾਲ ਪੁਰਖ ਦੀ ਬਾਣੀ ਨੂੰ ਯਾਦ ਕਰੀਏ, ਪੜ੍ਹੀਏ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਸ ਤਰ੍ਹਾਂ ਭਾਈ ਸਾਹਿਬ ਨੇ ਹੁਣੇ ਬੇਨਤੀ ਕੀਤੀ ਸੀ ਨਾ, ਇੱਕ ਦੋ ਤੁਕਾਂ ਆਪ ਜੀ ਨੂੰ ਸੁਣਾਈਆਂ ਨੇ, ਇਹ ਬਾਣੀ ਦੇ ਵਿੱਚ ਨਹੀਂ, ਪਰ ਆਪਾਂ ਸੋਚਦੇ ਕਿ ਜਿਹੜਾ ਕਾਟ ਆ ਜਾਂ ਕਿਤੇ ਲਿਖਿਆ ਨਾ, ਬਹੁਤ ਵਧੀਆ ਚੀਜ਼ ਲਿਖੀ ਹੋਈ ਹੈ। ਤੇ ਇੱਥੇ ਸਤਿਗੁਰ ਸੱਚੇ ਪਾਤਸ਼ਾਹ ਨੇ ਇਹ ਕਿਹਾ ਸੀ ਵੀ ਜਦੋਂ ਤੁਸੀਂ ਆਵਾਜ਼ ਲੈਣੀ ਤੇ ਸਾਰਾ ਪੰਥ ਸੁਣੇ। ਅੱਜ ਵੀ ਸਪੀਕਰ ਲਾ ਕੇ ਆਪਾਂ ਨੂੰ ਇਹ ਆਦੇਸ਼ ਕੀਤਾ ਜਾਂਦਾ ਹੈ, ਆਪਾਂ ਕਹਿੰਦੇ ਹੁਕਮਨਾਮਾ ਸੁਣਾਇਆ ਜਾਏ। ਭਾਈ ਆਪਾਂ ਹੁਕਮਨਾਮੇ ਨੂੰ ਸਰਵਣ ਕਰਦੇ, ਅਰਦਾਸੇ ਤੋਂ ਬਾਅਦ ਆਪਾਂ ਹੁਣ ਵੀ ਸਤਿਗੁਰਾਂ ਦਾ ਹੁਕਮ ਜਿਹੜਾ ਉਹ ਸਰਵਣ ਕੀਤਾ ਹੈ। ਆਓ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ, ਭਾਈ ਦਰਸ਼ਨ ਜੀ ਜੋ ਸਟੇਜ ਸਕੱਤਰ ਨੇ ਇਹਨਾਂ ਦਾ, ਜੋ ਕਿ ਬੇਨਤੀ ਵੀ ਕੀਤੀ ਸੀ, ਭਾਈ ਸਾਹਿਬ ਆ ਗਏ ਨੇ, ਕਹਿੰਦੇ ਕੋਈ ਗੱਲ ਨਹੀਂ, ਕਿਉਂਕਿ ਮਾਣ ਕਰਦੀ ਹੈ ਸੰਗਤ, ਮਾਣ ਕਰਦੇ ਨੇ, ਕਿਉਂਕਿ ਨਾਨਕਾ ਪਿੰਡ ਆਪਣਾ, ਇਸ ਕਰਕੇ ਸਤਿਗੁਰੂ ਨਗਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।